ਸੋ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਾਡੇ ਨਗਰ ਲੌਂਗੋਵਾਲ ਤੋਂ ਅਹ ਸਰਦਾਰ ਪਰਮਜੋਤ ਸਿੰਘ ਜੀ, ਜਿਹੜੇ ਪੁਲਿਸ ਦੇ ਵਿੱਚ ਸਿਪਾਹੀ ਸੀ, ਬੜੇ ਲੰਮਾ ਸਮਾਂ ਮੇਰੇ ਨਾਲ ਗਨਮੈਨ ਤੌਰ ਤੇ ਉਹਨਾਂ ਨੇ ਸੇਵਾ ਕੀਤੀ ਹੈ ਔਰ ਹੁਣੇ ਇਲੈਕਸ਼ਨ ਤੋਂ ਕੁਝ ਦਿਨ ਪਹਿਲਾਂ ਉਹਨਾਂ ਨੂੰ ਅਹ, ਵਾਪਸ ਬੁਲਾ ਲਿਆ ਸੀ ਔਰ ਜਿਹੜੇ ਅੱਜ ਆਪਣੇ ਪੁਲਿਸ ਲਾਈਨ ਦੇ ਵਿੱਚ ਡਿਊਟੀ ਕਰ ਰਹੇ ਸੀ। ਸੋ ਅੱਜ ਸੁਬਾਹ ਹੀ ਤੜਕੇ ਮੈਨੂੰ ਪਤਾ ਲੱਗਿਆ ਕਿ ਕਿ ਉਹਨਾਂ ਦੇ ਅਹ, ਗੋਲੀ ਜਿਹੜੀ ਹੈ ਸਿਰ ਦੇ ਵਿੱਚ ਲੱਗੀ ਹੈ ਔਰ ਉਹ ਇਹਦੇ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਇਸ ਕਰਕੇ ਮੈਨੂੰ ਬਹੁਤ ਹੀ ਉਹਨਾਂ ਦਾ ਦੁੱਖ ਹੈ, ਕਿਉਂਕਿ ਇੱਕ ਤਾਂ ਇਹ ਸਾਡਾ ਆਪਣਾ ਪਰਿਵਾਰ ਹੈ, ਸਾਡੇ ਲੌਂਗੋਵਾਲ ਦੇ ਸੀ, ਉਹ ਇਹਨਾਂ ਦੀ ਮਾਂ ਅੱਗੇ ਸਾਡੀ ਭੈਣ ਲੱਗਦੀ ਹੈ। ਸੋ ਇਸ ਕਰਕੇ ਸੁਭਾਅ ਇਹਨਾਂ ਦਾ ਬਹੁਤ ਵਧੀਆ ਸੀ, ਬਹੁਤ ਹੀ ਜਿੱਥੇ ਵੀ ਕਿਤੇ ਇਹਨਾਂ ਦੀ ਡਿਊਟੀ ਲਾਉਂਦੇ ਸੀ, ਬੜੀ ਤਨਦੇਹੀ ਨਾਲ ਆਪਣੀ ਡਿਊਟੀ ਸਮਝ ਕੇ ਡਿਊਟੀ ਪੂਰੇ ਕਰਦਾ ਸੀ। ਇਹੋ ਜਿਹੇ ਦਾ ਜਿਹੜੇ ਨੌਜਵਾਨ ਦਾ ਚਲੇ ਜਾਣਾ ਸਾਡੇ ਲਈ ਬਹੁਤ ਦੁਖਦਾਈ ਹੈ, ਪਰਿਵਾਰ ਲਈ ਤਾਂ ਵੱਡਾ ਦੁੱਖ ਹੈ ਹੀ ਹੈ। ਇਹ ਬੱਚਾ ਵੀ ਬਹੁਤ ਛੋਟਾ ਇਹਦਾ, ਸਾਡੇ ਪਰਿਵਾਰ ਲਈ, ਕਿਉਂ ਇਹਦੇ ਪਹਿਲਾਂ ਪਿਤਾ ਜੀ ਦੀ ਡੈਥ ਹੋ ਗਈ, ਉਹਦੇ ਛੋਟੇ ਹੀ ਸਨ ਔਰ ਇਹਨਾਂ ਦੀ ਮਾਤਾ ਜੀ ਨੇ ਇਹਨੂੰ ਪਾਲਿਆ। ਹੁਣ ਇਹਦੇ ਇਹਦੇ ਪਰਿਵਾਰ ਦੇ ਵਿੱਚ ਹੀ ਬਹੁਤ ਵੱਡਾ ਦੁੱਖ ਹੋ ਗਿਆ, ਇਹਦੇ ਮਾਤਾ ਜੀ ਨੂੰ, ਇਹਦੀ ਪਤਨੀ ਨੂੰ, ਇੱਕ ਛੋਟਾ ਬੱਚਾ ਹੈ, ਇਹਨੇ ਸਾਰੇ ਮਿਲਣ ਵਾਲਿਆਂ ਨੂੰ ਬਹੁਤ ਹੀ ਵੱਡਾ ਦੁੱਖ ਹੈ ਇਹ ਜਿਹੜੀ ਘਟਨਾ ਵਾਪਰੀ ਹੈ। ਸੋ ਪਰਮਾਤਮਾ ਸਾਰੇ ਇਹਨਾਂ ਨੂੰ ਅਹ, ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਜਿਹੜਾ ਐਡਾ ਵੱਡਾ ਸਾਹਿਤ ਹੈ ਜਿਹੜਾ ਦੁੱਖ ਇਸ ਪਰਿਵਾਰ ਨੂੰ ਹੋਇਆ, ਉਹ ਸਹਿਣ ਦੀ ਸ਼ਕਤੀ ਬਖਸ਼ੇ। ਮੈਂ ਸੋ ਉਹਨਾਂ ਨੂੰ ਆਪਣੇ ਵੱਲੋਂ ਸ਼ਰਧਾ ਸ਼ਰਧਾਂਜਲੀ ਭੇਟ ਕਰਦਾ।